ਗਤੀਵਿਧੀ ਵਿੱਚ ਅਸੀਂ ਦੇਖਿਆ ਕਿ ਬੀਕਰ ਵਿੱਚ ਪਾਣੀ ਦਾ ਪੱਧਰ ਥੋੜ੍ਹਾ ਉੱਪਰ ਉੱਠ ਗਿਆ। ਇਸ ਨੂੰ ਸਮਝਣ ਲਈ ਪਹਿਲਾਂ ਸਾਨੂੰ ਇਹ ਸਮਝਣਾ ਪਵੇਗਾ ਕਿ ਹਵਾ ਕੀ ਹੁੰਦੀ ਹੈ। ਤਾਂ ਹਵਾ ਗੈਸਾਂ ਦਾ ਮਿਸ਼ਰਣ ਹੁੰਦੀ ਹੈ। ਇਸ ਵਿੱਚ ਆਕਸੀਜਨ ਗੈਸ ਹੁੰਦੀ ਹੈ, ਇਸ ਵਿੱਚ ਨਾਈਟ੍ਰੋਜਨ ਗੈਸ ਵੀ ਹੁੰਦੀ ਹੈ, ਪਰ ਹਵਾ ਦਾ ਅਠੱਤਰ ਪ੍ਰਤੀਸ਼ਤ ਭਾਗ ਨਾਈਟ੍ਰੋਜਨ ਗੈਸ ਹੁੰਦੀ ਹੈ ਤੇ ਲਗਭਗ ਇੱਕੀ ਪ੍ਰਤੀਸ਼ਤ ਭਾਗ ਆਕਸੀਜਨ ਹੁੰਦੀ ਹੈ। ਸਾਨੂੰ ਇਹ ਵੀ ਪਤਾ ਹੈ ਕਿ ਕਿਸੇ ਚੀਜ਼ ਨੂੰ ਜਲਣ ਵਾਸਤੇ ਆਕਸੀਜਨ ਗੈਸ ਦੀ ਲੋੜ ਹੁੰਦੀ ਹੈ। ਤਾਂ ਕਿਉਂਕਿ ਜਲਨ ਜਾਂ ਸੜਨ ਲਈ ਆਕਸੀਜਨ ਗੈਸ ਦੀ ਲੋੜ ਹੁੰਦੀ ਹੈ, ਇਸ ਲਈ ਇੱਥੇ ਜਦੋਂ ਜਲਦੇ ਹੋਏ ਕਪੂਰ ਨੂੰ ਬੀਕਰ ਨਾਲ ਢੱਕ ਦਿੱਤਾ ਗਿਆ ਤਾਂ ਜਲਦੇ ਹੋਏ ਕਪੂਰ ਨੇ ਬੀਕਰ ਦੇ ਅੰਦਰ ਮੌਜੂਦ ਪਾਣੀ ਦੀ ਸਤ੍ਹਾ ਤੇ ਬੀਕਰ ਦੀ ਸਿਖਰਲੀ ਸਤ੍ਹਾ ਦੇ ਵਿਚਕਾਰ ਮੌਜੂਦ ਸਾਰੀ ਆਕਸੀਜਨ ਨੂੰ ਵਰਤ ਲਿਆ। ਸੜ ਰਹੇ ਕਪੂਰ ਨੇ ਇਹ ਸਾਰੀ ਆਕਸੀਜਨ ਸੜਨ ਵਿੱਚ ਖਤਮ ਕਰ ਲਈ ਤੇ ਇੱਕ ਵਾਰ ਜਦੋਂ ਆਕਸੀਜਨ ਖਤਮ ਹੋ ਗਈ ਤਾਂ ਆਕਸੀਜਨ ਨਾ ਮਿਲਣ ਦੇ ਕਾਰਨ ਕਪੂਰ ਜਲਣਾ ਬੰਦ ਹੋ ਗਿਆ। ਬੀਕਰ ਦੇ ਅੰਦਰ ਸਾਰੀ ਆਕਸੀਜਨ ਖਤਮ ਹੋ ਜਾਣ ਤੋਂ ਬਾਅਦ ਬੀਕਰ ਦੇ ਅੰਦਰ ਹਵਾ ਦੀ ਮਾਤਰਾ ਘੱਟ ਬਚੀ, ਇਸ ਲਈ ਪਾਣੀ ਦਾ ਪੱਧਰ ਥੋੜ੍ਹਾ ਉੱਪਰ ਉੱਠ ਗਿਆ। ਕਿਉਂਕਿ ਬੀਕਰ ਦੇ ਅੰਦਰ ਆਕਸੀਜਨ ਦੀ ਵਰਤੋਂ ਕਪੂਰ ਨੂੰ ਜਲਾਉਣ ਵਿੱਚ ਹੋ ਗਈ, ਇਸ ਲਈ ਇਸ ਤੋਂ ਪੈਦਾ ਹੋਈ ਖਾਲੀ ਥਾਂ ਨੂੰ ਭਰਨ ਲਈ ਪਾਣੀ ਦਾ ਪੱਧਰ ਉੱਪਰ ਉੱਠ ਗਿਆ। ਪਰ ਜੇ ਅਸੀਂ ਇਸ ਨੂੰ ਨੇੜਿਓਂ ਦੇਖੀਏ ਤਾਂ ਪਾਣੀ ਦੇ ਪੱਧਰ ਵਿੱਚ ਸਿਰਫ ਥੋੜ੍ਹਾ ਜਿਹਾ ਹੀ ਵਾਧਾ ਹੋਇਆ ਹੈ। ਜਦੋਂ ਅਸੀਂ ਇਸ ਨੂੰ ਸ਼ੁਰੂ ਵਿੱਚ ਦੇਖਿਆ ਸੀ ਤਾਂ ਇਹ ਤੀਹ ਤੇ ਚਾਲੀ ਦੇ ਚਿੰਨ੍ਹਾਂ ਦੇ ਵਿਚਕਾਰ ਸੀ, ਪਰ ਹੁਣ ਇਹ ਤੀਹ ਦੇ ਚਿੰਨ੍ਹ ਤੋਂ ਥੋੜ੍ਹਾ ਉੱਪਰ ਚਲਾ ਗਿਆ ਹੈ। ਇਹ ਬਹੁਤ ਜ਼ਿਆਦਾ ਉੱਪਰ ਨਹੀਂ ਗਿਆ। ਇਸ ਦਾ ਕਾਰਨ ਇਹ ਹੈ ਕਿ ਹਵਾ ਵਿੱਚ ਆਕਸੀਜਨ ਦੀ ਮਾਤਰਾ ਸਿਰਫ ਇੱਕੀ ਪ੍ਰਤੀਸ਼ਤ ਹੀ ਹੈ। ਹਵਾ ਦੇ ਬਾਕੀ ਭਾਗ ਵਿੱਚ ਮੁੱਖ ਤੌਰ ਤੇ ਨਾਈਟ੍ਰੋਜਨ ਅਤੇ ਥੋੜ੍ਹੀ ਮਾਤਰਾ ਵਿੱਚ ਕੋਈ ਹੋਰ ਗੈਸਾਂ ਹੁੰਦੀਆਂ ਨੇ, ਪਰ ਨਾਈਟ੍ਰੋਜਨ ਤੇ ਬਾਕੀ ਗੈਸਾਂ ਦਾ ਕਿਸੇ ਵਸਤੂ ਦੇ ਜਲਨ ਵਿੱਚ ਕੋਈ ਉਪਯੋਗ ਨਹੀਂ ਹੁੰਦਾ। ਇਹ ਜਲਨ ਵਿੱਚ ਸਹਾਇਤਾ ਨਹੀਂ ਕਰਦੀਆਂ ਹਨ। ਜਲਨ ਲਈ ਸਿਰਫ ਆਕਸੀਜਨ ਦੀ ਲੋੜ ਹੁੰਦੀ ਹੈ। ਇਸ ਲਈ ਜਦੋਂ ਬੀਕਰ ਦੇ ਅੰਦਰ ਮੌਜੂਦ ਹਵਾ ਵਿੱਚ ਮੌਜੂਦ ਇੱਕੀ ਪ੍ਰਤੀਸ਼ਤ ਆਕਸੀਜਨ ਦੀ ਵਰਤੋਂ ਹੋ ਗਈ ਤਾਂ ਪਾਣੀ ਦਾ ਪੱਧਰ ਥੋੜ੍ਹਾ ਵੱਧ ਗਿਆ, ਪਰ ਇਹ ਪੱਧਰ ਬਹੁਤ ਜ਼ਿਆਦਾ ਨਹੀਂ ਵਧਿਆ ਕਿਉਂਕਿ ਹਵਾ ਵਿੱਚ ਪਾਣੀ ਦੀ ਮਾਤਰਾ ਹੀ ਘੱਟ ਹੁੰਦੀ ਹੈ। ਤਾਂ ਇਸ ਤਰ੍ਹਾਂ ਇਸ ਗਤੀਵਿਧੀ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਜਲਨ ਲਈ ਆਕਸੀਜਨ ਦੀ ਲੋੜ ਹੁੰਦੀ ਹੈ ਤੇ ਹਵਾ ਅਸਲ ਵਿੱਚ ਗੈਸਾਂ ਦਾ ਮਿਸ਼ਰਣ ਹੈ। ਹਵਾ ਵਿੱਚ ਆਕਸੀਜਨ ਮੌਜੂਦ ਹੁੰਦੀ ਹੈ, ਨਾਈਟ੍ਰੋਜਨ ਵੀ ਮੌਜੂਦ ਹੁੰਦੀ ਹੈ, ਪਰ ਹਵਾ ਵਿੱਚ ਨਾਈਟ੍ਰੋਜਨ ਦੀ ਤੁਲਨਾ ਵਿੱਚ ਆਕਸੀਜਨ ਦੀ ਮਾਤਰਾ ਬਹੁਤ ਘੱਟ ਹੁੰਦੀ ਹੈ।